ਹੂੰ।
ਸਾਡੇ ਯਾਰ ਹੁੰਦੇ ਸੀ ਰਾਣਾ ਬਾਬਾ ਕਹਿਣ ਲੱਗ ਗਏ ਉਹਨੂੰ ਵੀ ਹੁਣ ਮੇਰੇ ਵਾਂਗੂ।
ਅੱਛਾ ਜੀ।
ਪਹਿਲਾਂ ਰਾਣਾ ਹੁੰਦਾ ਸੀ, ਨੱਤੀਆਂ ਨੁੱਤੀਆਂ ਪਾਈਆਂ ਹੁੰਦੀਆਂ ਸੀ ਜਵਾਨੀ ਵੇਲੇ, ਹੁਣ ਤਾਂ ਅੱਜ ਕੱਲ੍ਹ ਤਾਂ ਗੁਰੂ ਦਾ ਸਿੱਖ ਹੈ।
ਹੂੰ। ਹੂੰ।
ਉਹਦਾ ਭਰਾ ਹੁੰਦਾ ਸੀ ਜੱਗਾ ਢਿੱਲੋਂ, ਤੇ ਆਹ ਮੁਕਤਸਰ ਕੋਲੇ ਪਿੰਡ ਸੀ।
ਅੱਛਾ ਜੀ। ਹੂੰ। ਹਾਂ।
ਤੇ ਉਹ ਭਾਈ ਇੱਕ ਵਾਰੀ ਕੀ ਹੋਇਆ ਨਾ, ਇਹਨਾਂ ਨੂੰ ਡਰਾਈਵਰ ਹੁੰਦੇ ਸੀਗੇ, ਬਾਣੀਆਂ ਕੋਲੇ ਕਾਰ ਸੀਗੀ ਐਂਬੈਸਡਰ,
ਹਾਂ। ਅੱਛਾ ਜੀ।
ਤੇ ਐਂਬੈਸਡਰ ਕਾਰ ਲੈ ਕੇ ਚਲੇ ਗਏ ਸ਼ਹਿਰ।
ਹਾਂ।
ਸ਼ਹਿਰ ਤੋਂ ਥੋੜ੍ਹਾ ਜਿਹਾ ਸਾਈਡ ਤੇ ਪੈਗ ਲਾਉਣ ਲੱਗ ਗਏ।
ਹਾਂ।
ਪੈਗ ਲਾਉਂਦੇ ਦੋਨੇ ਜਾਣੀ ਥੋੜ੍ਹਾ ਜਿਹਾ ਜ਼ਿਆਦੇ ਹੋ ਗਏ।
ਹਾਂ।
ਉਧਰੋਂ ਤਿੰਨ ਬੰਦੇ ਹੋਰ ਆਉਂਦੇ ਆ ਦਾਰੂ ਪੀਤੀ।
ਅੱਛਾ ਜੀ।
ਹੈਲੋ ਓ ਬਾਈ, ਹੈਲੋ ਓ ਬਾਈ ਡਰਾਈਵਰਾ, ਉਹ ਗੇੜਾ ਲਾ ਦੇਗਾ ਇੱਕ?
ਹਾਂ। ਹਾਂ। ਹਾਂ।
ਕਹਿੰਦਾ ਮੈਂ ਕਿਹਾ ਚੱਲ ਪੈਸੇ ਹੀ ਬਣਾ ਲਈਏ ਤੋ ਵੀ ਗੱਡੀ ਤਾਂ ਲਾ ਲਿਆਂ ਦੀ ਆ, ਗੇੜਾ ਲਾ ਲੈਂਦੇ ਆਪਾਂ ਐਂਬੈਸਡਰ ਕਾਰ।
ਹਾਂ। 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 ਹਾਂ।
ਤਿੰਨ ਉਹ ਕਹਿੰਦਾ ਦੋ ਆਪਾਂ, ਤਿੰਨ ਹੀ ਮਗਰ ਬਹਿ ਜਾਣਗੇ ਪੰਜ।
ਹਾਂ।
ਹੈਲੋ ਮਰੀਜ਼ ਹੈ ਮਰੀਜ਼, ਸਾਡਾ ਘਰੇ ਛੱਡਣਾ।
ਹਾਂ। ਹਾਂ।
ਤੇ ਉਹ ਕਹਿੰਦਾ ਯਾਰ ਫਿਰ ਆਪਣੇ ਕੋਲ ਬਾਈ ਲੋਟ ਨਹੀਂ ਆਉਣਾ, ਗੇੜਾ ਤਾਂ ਲਾ ਦਿਆਂਗੇ ਯਾਰ, ਵੀ ਪਰ ਲੋਟ ਨਹੀਂ ਆਉਣਾ ਯਾਰ, ਵੀ ਤਿੰਨ ਤੁਸੀਂ ਹੋ, ਦੋ ਅਸੀਂ ਆ, ਪੰਜ ਤੇ ਮਰੀਜ਼ ਗੋਦੀ ਤੇ ਬਿਠਾ ਲਾਂਗੇ।
ਹਾਂ। ਹਾਂ। ਹੂੰ, ਹਾਂ।
ਉਹ ਕਹਿੰਦਾ ਫੇਰ ਠੀਕ ਹੈ, ਚੱਲ ਬਾਪੂ ਆ ਸਾਡਾ।
ਹਾਂ।
ਉਹ ਕਹਿੰਦਾ ਫਿਰ ਚਲੋ।
ਹਾਂ। ਹਾਂ।
ਜਦੋਂ ਕਹਿੰਦਾ ਹਸਪਤਾਲ ਚ ਆਏ ਤਾਂ ਉਹ ਬਾਪੂ ਮਰਿਆ ਵਾ।
ਅੱਛਾ।
ਕਹਿੰਦਾ ਉਹਨਾਂ ਨੂੰ ਨਹੀਂ ਪਤਾ ਬਾਪੂ ਮਰ ਗਿਆ।
ਹਾਂ।
ਕਹਿੰਦਾ ਉਹ ਰੱਜੇ ਵੇ ਆ। ਕਹਿੰਦਾ ਮੈਂ ਕਿਹਾ ਬਾਪੂ ਤਾਂ ਮਰ ਗਿਆ ਆ ਯਾਰ, ਤੈਨੂੰ ਲੈਣ ਗਈ ਰਹਿ ਗਏ ਪਤਾ ਤੇਰਾ ਮਗਰੋਂ ਹੀ ਮਰ ਗਿਆ।
ਹਾਂ। ਹਾਂ। ਹਾਂ।
ਉਹ ਜਾ ਏ ਬਾਪੂ ਫੁੱਦੂ ਗੱਲ ਹੀ ਕਰਤੀ ਯਾਰ।
ਹਾਂ।
ਕਹਿੰਦਾ ਸਾਡੀ ਤਾਂ ਸੁਣ ਨਾ, ਗੇੜੇ ਨਾਲ ਕੋਈ ਉੱਧਰ ਦੀ ਜਾਵੇ ਬਾਪੂ ਦੇ।
ਅੱਛਾ।
ਓਏ ਬਾਪੂ, ਹੈਲੋ ਓ ਬਾਪੂ, ਉਹ ਜਾ ਓਏ ਫੁੱਦੂਆ ਉਹੀ ਤੁਰ ਗਿਆ ਯਾਰ, ਦੋ ਮਿੰਟ ਤਾਂ ਠੀਕ ਲੈਂਦਾ, ਗੱਡੀ ਲੈਣ ਗਏ ਸੀ, ਤੈਨੂੰ ਕਿਹੜੀ ਤੇਜ਼ੀ ਹੋ ਗਈ ਦੱਸ।
ਹਾਂ। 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 ਹਾਂ।
ਉਹ ਕਹਿੰਦਾ ਮੈਂ ਕਿਹਾ ਤੇਜ਼ੀ ਨੂੰ ਉਹ ਕਿਹੜਾ ਤੁਰ ਕੇ ਜਾ ਵੜਿਆ, ਵੀ ਉਹ ਵਿਚਾਰਾ ਮਰ ਗਿਆ।
ਹਾਂ।
ਕਹਿੰਦਾ ਹੁਣ ਬਾਈ ਮੈਂ ਕਿਹਾ ਵੱਡੀ ਗੱਡੀ ਮੰਗਾ ਲਓ, ਵੀ ਹੁਣ ਤਾਂ ਫਿਰ ਹੁਣ ਆਪਣਾ ਹੱਲ ਨਹੀਂ ਨਹੀਂ ਬਾਈ ਐ ਤੇਰੇ ਵਾਲੀ ਚ ਹੀ ਚੱਲਾਂਗੇ।
ਹਾਂ।
ਉਹ ਕਹਿੰਦਾ ਹੁਣ ਮੇਰੇ ਵਾਲੀ ਚ ਕਿਵੇਂ ਚੱਲਾਂਗੇ?
ਹਾਂ। ਹਾਂ।
ਨਹੀਂ ਹੁਣ ਬਾਪੂ ਦੇ ਕਿਹੜਾ ਸੱਟ ਲੱਗਣੀ ਆ, ਹੁਣ ਬਾਪੂ ਨੂੰ ਡਿੱਗੀ ਚ।
ਹਾਂ।
ਕਹਿੰਦਾ ਬਾਪੂ ਸਹੁਰੇ ਦੇ ਕਹਿੰਦਾ ਬਥੇਰਾ ਕਿਹਾ ਡਾਕਟਰਾਂ ਨੇ ਕਿੱਥੇ ਸੌਣ, ਬਾਪੂ ਕਹਿੰਦਾ ਡਿੱਗੀ ਚ ਪਾਤਾ।
ਹਾਂ। ਹਾਂ। ਡਿੱਗੀ ਚ ਵਾੜ ਲਿਆ ਮਰਿਆ।
ਹਾਂ ਇਕੱਠਾ ਕਰਕੇ ਡਿੱਗੀ ਚ ਰੱਖ ਕੇ ਉੱਤੋਂ ਡਿੱਗੀ ਮਾਰੀ, ਲੈ ਆਪਾਂ ਇਕੱਲੇ ਇਕੱਲੇ ਆਪਾਂ ਮੂਹਰੇ।
ਹਾਂ। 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 ਹਾਂ।
ਕਹਿੰਦਾ ਜਿਉਂ ਲੱਗੇ ਪੈਗ ਲਾਉਣ, ਤੇ ਹੁਣ ਘਰਦਿਆਂ ਨੂੰ ਤਾਂ ਪਤਾ ਲੱਗ ਗਿਆ ਵੀ ਬਾਪੂ ਦੀ ਮੌਤ ਹੋ ਗਈ ਹਨਾ।
ਹਾਂ। ਹਾਂ। ਹਾਂ।
ਉਹ ਹਾਲੇ ਰੱਜੇ ਵੀ ਉੱਥੇ ਹੀ ਤੁਰੇ ਫਿਰਦੇ ਆ।
ਹਾਂ।
ਜਦੋਂ ਕਹਿੰਦਾ ਕਾਰ ਵੜੀ ਘਰੇ, ਬੁੜੀਆਂ ਨੇ ਫਟਾਫਟ ਮੰਜਾ ਡਾਹ ਲਿਆ, ਗਦੈਲਾ ਥੱਲੇ ਪੱਲੀਆਂ ਸੱਟ ਲਈਆਂ ਹਨਾ, ਰੋਣ ਲੱਗ ਗਈਆਂ।
ਹਾਂ। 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 ਹਾਂ।
ਕਹਿੰਦਾ ਤੇ ਜਿਹੜਾ ਇੱਕ ਇਹਨਾਂ ਦੇ ਨਾਲ ਦਾ ਵਿਚਾਲੇ ਬੈਠਾ ਸੀ ਉਹ ਕੰਜਰ ਦਾ ਲੁੱਟ ਕੇ ਗਿਆ ਦਾਰੂ ਨਾਲ ਬਾਹਲਾ ਰੱਜਿਆ ਵਾ।
ਹਾਂ, ਵੱਧ ਹੋ ਗਿਆ।
ਉਹ ਕਹਿੰਦਾ ਮੈਨੂੰ ਕਹਿੰਦਾ ਡਰਾਈਵਰਾ ਨਾ, ਕਹਿੰਦਾ ਪਹਿਲਾਂ ਇਹਨੂੰ ਰੱਖੋ ਭਾਂ ਦੇ ਇਹਨੂੰ ਪਾਓ।
ਹਾਂ।
ਕਹਿੰਦਾ ਕੂੰ ਹਨੇਰਾ, ਕਹਿੰਦਾ ਅਸੀਂ ਉਹ ਚੱਕ ਲਿਆ ਲੱਤਾਂ ਤੋਂ ਬਾਹਾਂ ਤੋਂ ਫੜ ਕੇ ਮੰਜੇ ਤੇ ਪਾਤਾ, ਉਹ ਉਸੇ ਤੇ ਹੀ ਉਹਦਾ ਬਾਪੂ ਵਾਸਤੇ ਲੈ ਕੇ ਆਈਆਂ ਸੀ। ਕਹਿੰਦਾ ਬੁੜੀਆਂ ਨੇ ਹੂੰ ਨਹੀਂ ਕੀਤੀ, ਹਾਂ ਨਹੀਂ ਕੀਤੀ, ਉਹਦੇ ਨਾਲ ਹੀ ਢੱਕਤਾ।
ਹਾਂ
ਢੱਕ ਕੇ ਤੇ ਉਹਦੇ ਸਿਰਹਾਣੇ ਬਹਿ ਕੇ ਰੋਣ ਲੱਗ ਗਈਆਂ। ਕਹਿੰਦਾ ਹੁਣ ਸਾਨੂੰ ਵੀ ਨਾ ਰੱਜੇ ਵਿਆਂ ਨੂੰ ਪਤਾ। ਕਹਿੰਦਾ ਤੇ ਕਹਿੰਦਾ ਇਹ ਰੋਣ ਲੱਗ ਗਿਆ। ਕਹਿੰਦਾ ਥੋੜੇ ਟਾਈਮ ਬਾਅਦ ਸਾਨੂੰ ਕਹਿੰਦੇ ਪੈਗ ਲਾ ਲਓ, ਕੋਈ ਨਾ ਜਿਹੜਾ ਹੋਣਾ ਤਾਂ ਹੋ ਗਿਆ ਯਾਰ, ਪੈਗ ਲਾ ਲਓ। ਕਹਿੰਦਾ ਅਸੀਂ ਵੀ ਦੋ ਦੋ ਮਾਰੇ ਪੈਗ। ਕਹਿੰਦਾ ਅਸੀਂ ਕਿਹਾ ਭਾਈ ਬਾਈ ਫਿਰ ਕਹਿੰਦਾ ਉਹਨਾਂ ਨੇ ਸਾਨੂੰ ਦਿੱਤਾ ਬਾਈ ਚਾਰ ਸੌ ਰੁਪਈਆ ਲੈ ਲਾ, ਬਹੁਤ ਹੈ ਨਾ। ਕਹਿੰਦਾ ਮੈਂ ਕਿਹਾ ਬਹੁਤ ਹੈ। ਲੈ ਭਾਈ ਗੱਲ ਸੁਣ ਲਾ, ਸੰਸਕਾਰ ਤੇ ਵੀ ਆ ਜਿਓ, ਆ ਜਿਓ, ਕੋਈ ਨਾ ਬਾਪੂ ਦਾ ਵੱਡਾ ਕਰਾਂਗੇ। ਉਹ ਕਹਿੰਦਾ ਵੀ ਠੀਕ ਹੈ। ਕਹਿੰਦਾ ਅਸੀਂ ਵੇਖਿਆ ਵੀ ਚੱਲ ਬੁੜੀਆਂ ਰੋਈ ਜਾਂਦੀਆਂ ਬਾਪੂ ਨੂੰ। ਕਹਿੰਦਾ ਅਸੀਂ ਮਾਰਿਆ ਘੇਰ ਤੁਰ ਪਏ, ਤੁਰ ਪਏ ਤੇ ਕਹਿੰਦਾ ਭਾਈ ਅਸੀਂ ਗੱਡੀ ਦਾ ਟਾਇਰ ਪੈਂਚਰ ਹੋ ਗਿਆ, ਅਸੀਂ ਉਵੇਂ ਹੀ ਪੈਂਚਰ ਪੂੰਚਰ ਤੇ ਬਾਣੀਆਂ ਦੇ ਘਰੇ ਲਾਤੀ, ਲਾ ਕੇ ਘਰੇ ਆਪਦੇ ਘਰੇ ਆ ਕੇ ਪੈ ਗਏ। ਚਾਰ ਕੁ ਵਜੇ ਜਦੋਂ ਤੜਕੇ, ਹੁਣ ਬੁੜੀਆਂ ਨੂੰ ਹੁੰਦਾ ਨਾ ਵੀ ਜਿਹਦਾ ਘਰ ਵਾਲਾ ਮਰਿਆ ਹੋਵੇ ਉਹ ਕਹਿੰਦੀ ਆਉਂਦੀ ਹੁੰਦੀ ਐਵੇਂ ਚਾਹ ਪੀ ਲਾ। ਕਹਿੰਦਾ ਜਦੋਂ ਚਾਹ ਦਾ ਕੱਪ ਲੈ ਕੇ ਉਹਨੇ ਆਏ ਆ ਕੇ ਕਿਹਾ ਉੱਠ ਜਵਾਕ ਕਹਿੰਦੇ ਚਾਹ ਪੀ ਲਾ। ਉਹ ਕਹਿੰਦਾ ਪਹਿਲਾਂ ਪਾਣੀ ਲਿਆਓ। ਇੰਨੀ ਗੱਲ ਕਹੀ ਬੇਬੇ ਸੱਟ ਕੇ ਚਾਹ ਵਾਲਾ ਕੱਪ ਭੱਜ ਲਈ। ਇਹ ਤਾਂ ਬੋਲਦਾ, ਉਹ ਬੋਲਣ ਨੂੰ ਉੱਠ ਕੇ ਬਹਿ ਗਿਆ।
ਇਹ ਤਾਂ ਬੋਲਦਾ।
ਜਦੋਂ ਉੱਠ ਕੇ ਬੈਠਾ ਅੱਧੇ ਨੇ ਗਿੱਟੇ ਸਲਾਲੇ ਜਿਹੜੇ ਆਲੇ ਦੁਆਲੇ ਬੈਠੇ ਸੀ ਕਮਰੇ ਚੋਂ ਨਿਕਲਣ ਦੇ ਬਾਹੋ ਦਾ ਵੀ ਆਹ ਕੀ ਬਣ ਗਿਆ। ਇਹ ਤਾਂ ਉੱਠ ਕੇ ਬਹਿ ਗਿਆ। ਇੱਕ ਨੇ ਭੱਜੀ ਜਾਂਦੀ ਨੇ ਮਗਰ ਦੇਖ ਲਿਆ ਜਦੋਂ ਉਹਨੇ ਕੰਬਲ ਲਾਇਆ, ਕਹਿੰਦੀ ਬਾਪੂ ਦੀ ਦਾੜ੍ਹੀ ਕਾਲੀ ਹੋ ਗਈ ਹੈਗੀ। ਬਾਪੂ ਦੀ ਦਾੜੀ ਵੀ ਕਾਲੀ ਹੋ ਗਈ ਅੱਗੇ ਹੁਣ ਜਿਉਂਦਾ ਹੋਇਆ।
ਦਾੜੀ ਕਾਲੀ
ਬਾਹਰ ਬੈਠੇ ਸਾਰਾ ਟੱਬਰ ਚੜਕ ਚ, ਉਹ ਦੂਜੇ ਉੱਠ ਖੜੇ, ਹਾਂ ਕੀ ਹੋ ਗਿਆ ਉਧਰੋਂ। ਉਹ ਕਹਿੰਦਾ ਰੱਖੜੀ ਆਵੇ ਮੈਨੂੰ ਵੇਖ ਕੇ ਭੱਜ ਲਗਾ, ਤੈਨੂੰ ਵੇਖ ਕੇ ਹਲੋ ਅਗੇ ਕੀ ਹੋ ਗਿਆ? ਅਗੇ ਬਾਪੂ ਉੱਠ ਖੜਿਆ। ਬਾਪੂ ਘਰੂ ਉਹਦਾ ਆਪਣੇ ਵਾਲਾ ਉਹ ਜ਼ਿੰਦਾ ਹੈ। ਉਹ ਕਿ ਜ਼ਿੰਦਾ? ਅਗੇ ਨਹੀਂ ਨਹੀਂ, ਅਗੇ ਮੰਜੇ ਤੇ ਬਾਪੂ ਸੀ ਤੁਹਾਡਾ, ਹੁਣ ਉੱਠਿਆ। ਉਹ ਨਹੀਂ, ਅਗੇ ਬਾਪੂ ਨਹੀਂ, ਉਹਦਾ ਜ਼ਿੰਦਾ ਹੈ। ਉਹ ਫਿਰ ਬਾਪੂ ਕਿੱਥੇ ਹੈ? ਜਦੋਂ ਦੇਖਣ ਲੱਗੇ ਬਾਪੂ ਤਾਂ ਹੈ ਹੀ ਨਹੀਂ। ਤੁਹਾਡੀ ਭੈਣ ਨੂੰ ਕਿ ਸਾਰੀ ਰਾਤ ਇਹਨੂੰ ਹੀ ਰੋਈ ਗਏ ਸ਼ਰਾਬੀ ਨੂੰ ਹੀ। ਬਾਪੂ ਬਾਪੂ ਹੈ ਹੀ ਨਹੀਂ।
ਹਾਂ ਬਾਪੂ ਹੈ ਹੀ ਨਹੀਂ।
ਅੱਧੇ ਪਰੇਸ਼ਾਨ ਗਏ, ਹਸਪਤਾਲ ਪਤਾ ਕਰੋ ਯਾਰ। ਨਹੀਂ ਅਗੇ ਬਾਪੂ ਅਸੀਂ ਲਿਆਂਦਾ ਯਾਰ।
ਹਾਂ
ਕਹਿੰਦੇ ਲਿਆਂਦਾ ਤਾਂ ਫਿਰ ਘਰੇ ਕਿੱਥੇ ਗਿਆ ਹੈ?
ਕਿੱਥੇ
ਭਰਾਵਾ ਸਮਝ ਨਾ ਆਵੇ। ਪਿੰਡ ਵਾਲੇ ਸੱਤ ਸੌ ਪੰਜ ਚ ਉਧਰੋਂ ਨੌ ਸਾਢੇ ਨੌ ਵੱਜ ਕੇ ਰਿਸ਼ਤੇਦਾਰ ਵੀ ਆਉਣ ਲੱਗ ਗਏ। ਇਹ ਆ ਗਏ ਹਾਏ ਵੇ ਹਾਏ ਹਾਏ ਚੁੱਪ ਕਰ ਜੋ। ਕਿਉਂ ਗੁਆਚਿਆ ਵਾ ਬਾਪੂ? ਬਾਪੂ ਗੁਆਚ ਗਿਆ, ਪਤਾ ਨਹੀਂ ਲੱਗਦਾ ਕਿੱਥੇ ਗਿਆ। ਪਿੰਡ ਵਾਲੇ ਉੱਠ ਕੇ ਖੜੇ ਹੋ ਗਏ, ਕਹਿੰਦਾ ਮਰਿਆ ਨਹੀਂ, ਤੂੰ ਕਦੇ ਉੱਠ ਗਿਆ। ਨਹੀਂ ਉਹ ਮੈਂ ਨਹੀਂ, ਉਹ ਮੈਂ ਤਾਂ ਮਰ ਗਿਆ।
ਉਹ ਗੱਡੀ ਵਾਲਿਆਂ ਨਾਲ ਉੱਠ ਗਿਆ। ਅਗੇ ਗੱਡੀ ਵਾਲਿਆਂ ਨਾਲ ਉੱਠ ਗਿਆ, ਸਾਰੀ ਸਮਝ ਨਾ ਆਵੇ ਕਿਸੇ ਨੂੰ।
ਮਰਿਆ, ਨਾਲ ਗੱਡੀ।
ਅਗੇ ਮਰਿਆ ਵੀ ਐ ਤੇ ਗੱਡੀ ਵਾਲਿਆਂ ਨਾਲ ਵੀ ਉੱਠ ਗਿਆ, ਐ ਕਿਵੇਂ ਉੱਠ ਗਿਆ? ਅਗੇ ਗੱਡੀ ਵਾਲੇ ਕਹਿੰਦੇ ਪਤਾ ਨਹੀਂ ਦਾ, ਜੇ ਹੁਣ ਉਹ ਜਿਉਂਦਾ ਹੋਵੇ ਤਾਂ ਦੱਸ ਦੇ ਵੀ ਮੇਰਾ ਫਲਾਨਾ ਪਿੰਡ ਹੈ। ਹੁਣ ਉਹ ਵੀ ਆਰਾਮ ਨਾਲ ਪਿਆ ਹੋਊ, ਉਹ ਵੀ ਪਏ ਰੱਜੇ, ਇਹ ਵੀ ਤੰਬੂਤਿਆਂ ਦੇ ਦਾਰੂ ਪੀਤੀ ਚ। ਅਸੀਂ ਤਾਂ ਸਾਰੀ ਰਾਤ ਸਿੰਦੇ ਨੂੰ ਰੋਈ ਗਈਆਂ। ਦਾ ਦੇਖ ਲੈ, ਸਾਡੇ ਤਾਂ ਗਿੱਟੇ ਛਿੱਲੇ ਪਏ ਆ ਭੱਜਦੀਆਂ ਦੇ, ਅਸੀਂ ਤਾਂ ਡਰ ਗਾ। ਭਾਈ ਬਾਪੂ ਉੱਠ ਖੜਿਆ। ਉਹ ਕਹਿੰਦੇ ਵੀ ਬੜਾ ਜੱਬ ਪਿਆ ਯਾਰ। ਉਹਨਾਂ ਨੂੰ ਪੁੱਛਿਆ, ਕਹਿੰਦੇ ਵੀ ਉਹ ਤੇ ਹਸਪਤਾਲ ਗਏ। ਉਹ ਕਹਿੰਦੇ ਯਾਰ ਇਹ ਡਿੱਗੀ 'ਚ ਪਾ ਕੇ ਲੈ ਗਏ। ਕਹਿੰਦੇ ਬਹੁਤ ਕਿਹਾ ਇਹਨਾਂ ਨੂੰ ਵੀ ਉਹ ਤਾਂ ਕਾਰ ਦੀ ਡਿੱਗੀ 'ਚ ਹੈ। ਹਾਂ, ਅਗੇ ਬਈ ਫਿਰ ਕੱਢਣਾ ਭੁੱਲ ਗਏ ਰਾਤ। ਇਹ ਅਗੇ ਵੱਧ ਸੀ, ਇਹਨੂੰ ਪਤਾ ਕਿ ਬੇਬੇ ਹੋਣਗੇ, ਇਹਨੂੰ ਰੋਣ ਲੱਗ ਗਈਆਂ, ਦੇ ਤੇ ਕੇਸ ਪਾਤਾ। ਸਹੁਰੇ ਦੇ ਨੇ ਮੂੰਹ ਦੇਖਿਆ ਹੀ ਨਹੀਂ।
ਵੇਖਿਆ ਹੀ ਨਹੀਂ।
ਉਹਨਾਂ ਨੇ ਕਿਹਾ ਮੂੰਹ ਹੁਣ ਸਵੇਰੇ ਹੀ ਦੇਖਾਂਗੇ, ਚੱਲਣ ਦਿਓ। ਹਨਾ? ਉਹ ਕਹਿੰਦਾ ਉਹ ਕਹਿੰਦਾ ਭਰਾਵਾ ਉਧਰੋਂ ਕਹਿੰਦਾ ਸਾਢੇ ਕੁ ਨੌ ਹੋਏ, ਬਾਣੀਆਂ ਨੂੰ ਕਾਰ ਚਾਹੀਦੀ ਸੀ। ਬਾਣੀਏ ਦਾ ਟਾਇਰ ਪੈਂਚਰ ਲਾ ਲਗੇ, ਸਟਿੱਪਣੀ ਬਦਲ ਲੈਂਦੇ ਆ। ਜਦੋਂ ਉਹਨੇ ਡਿੱਗੀ ਖੋਲੀ, ਉਹ ਡਿੱਗ ਪਿਆ। ਉਹ ਉਹ ਬੰਦਾ, ਉਹ ਬੰਦਾ। ਉਹ ਘਰ ਦੇ ਉਹਨਾਂ ਦੇ ਭੱਜੇ ਫਿਰਨ, ਕੀ ਹੋ ਗਿਆ, ਕੀ ਹੋ ਗਿਆ? ਬੰਦਾ, ਬੰਦਾ, ਬੰਦਾ। ਉਹ ਕਹਿੰਦੇ ਡਿੱਗੀ ਲਾਦਾ, ਡਿੱਗੀ ਅੰਦਰ ਵੜ ਜੂ। ਕਹਿੰਦਾ ਮਰਿਆ ਵਾ। ਉਹਨੇ ਕਾਰ ਦੀ ਡਿੱਗੀ ਮਾਰੀ ਠਾਹ ਦੇਣੇ ਲਾਲਿਆਂ ਨੇ, ਅੰਦਰ ਕੁੰਡਾ ਲਾ ਕੇ ਸਾਰਾ ਟੱਬਰ ਅੰਦਰ ਬੈਠਾ। ਬਾਰੀ ਦੀ, ਹਲੋ ਪਾਪੇ, ਹੁਣ ਕੀ ਬਣੂ? ਉਹ ਕਹਿੰਦਾ ਡਰਾਈਵਰ ਕੋਲੇ ਜਾਂਦਾ। ਹੁਣ ਜਿਉਂ ਸਾਈਕਲ ਦੱਬਿਆ, ਡਰਾਈਵਰ ਦੇ ਘਰੇ ਕਹਿੰਦਾ ਐਂ ਵੱਜੇ। ਮੇਰੇ ਕੋਲੇ ਆ ਗਿਆ, ਉਹ ਜੱਗੇ, ਉਹ ਜੱਗੇ, ਉਹ ਤੂੰ ਬੰਦਾ ਮਾਰ ਕੇ ਸਾਡੇ ਘਰੇ ਰੱਖਿਆ। ਮੈਂ ਕਿਹਾ, ਮੈਂ ਕਿਹੜਾ ਬੰਦਾ ਮਾਰਤਾ? ਉਹ ਯਾਰ ਯਾਰ ਸਾਡੀ ਕਾਰ ਦੀ ਡਿੱਗੀ 'ਚ ਬੰਦਾ ਮਾਰ ਕੇ ਰੱਖਤਾ, ਸਾਨੂੰ ਮਰਾਤਾ। ਉਹ ਕਹਿੰਦਾ, ਮੈਂ ਕਿਹਾ ਰੋਕ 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 ਰੋਕ, ਰਾਤ ਅਸੀਂ ਲੈ ਕੇ ਆਏ ਆ, ਮੇਰੇ ਯਾਦ ਹੈ, ਬੰਦਾ ਮਰਿਆ ਲੈ ਕੇ ਆਏ ਆ। ਕਹਿੰਦਾ ਮੈਂ ਤੇਰੇ ਨਾਲ ਚੱਲਦਾ। ਕਹਿੰਦਾ ਜਦੋਂ ਮੈਂ ਕਿ ਡਿੱਗੀ ਚੱਕੀ ਵੇਖਿਆ, ਕਹਿੰਦਾ ਕੇਰਾ ਤਾਂ ਮੈਂ ਵੀ ਡਰ ਗਿਆ। ਕਹਿੰਦਾ ਮੈਂ ਕਿਹਾ ਹਾਂ, ਇਹ ਤਾਂ ਰਾਤ ਉੱਥੋਂ ਚੱਕਿਆ ਆਪਾਂ ਵੀ, ਇਹ ਸਾਲਾ ਲਾਹਿਆ ਹੀ ਨਹੀਂ ਉਹਨਾਂ ਨੇ ਯਾਰ, ਆਪਾਂ ਨੂੰ ਤਾਂ ਚਾਰ ਸੌ ਰੁਪਈਆ ਵੀ ਦਿੱਤਾ। ਕਹਿੰਦਾ ਮੈਂ ਦੂਜਾ ਲਿਆਂਦਾ ਠਾ ਕੇ, ਹੁਣ ਕਿਹੜਾ ਫੋਨ ਹੁੰਦੇ ਸੀ, ਉਹਨੂੰ ਲਿਆਂਦਾ ਠਾ ਕੇ। ਉਹ ਕਹਿੰਦਾ ਕੀ ਹੋ ਗਿਆ? ਕਹਿੰਦਾ ਕੰਜਰ ਦੇ ਆਪੇ ਉਹਨਾਂ ਦਾ ਬੁੜਾ ਲਿਆਏ ਜਾ ਕੇ। ਉਹ ਕਹਿੰਦਾ ਲਾਹਿਆ ਨਹੀਂ ਉਹਨਾਂ ਨੇ। ਕਹਿੰਦਾ ਨਾ। ਕਹਿੰਦਾ ਪਿੰਡ ਕਿਹੜਾ ਹੈਗਾ? ਕਹਿੰਦਾ ਮੈਨੂੰ ਵੀ ਨਹੀਂ ਪਤਾ। ਹੁਣ ਉਧਰੋਂ ਬਾਹੋ ਦਾ ਹੋਕੇ ਦਵਾਉਣ ਤੇ ਲੱਗੇ ਵੇ ਪਿੰਡਾਂ 'ਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਗਰ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਫਲਾਣੇ ਪਿੰਡ ਤੋਂ ਮੁਖਤਿਆਰ ਸਿੰਘ ਸਰੀਰ ਛੱਡ ਕੇ ਸੰਸਾਰਕ ਯਾਤਰਾ ਨੂੰ ਪੂਰੀ ਕਰਦੇ ਹੋਏ ਗੁਰੂ ਚਰਨਾਂ ਵਿੱਚ ਜਾ ਬਿਰਾਜੇ ਹਨ ਤੇ ਉਹ ਗੁੰਮ ਹੋ ਚੁੱਕੇ ਹਨ।
ਜੇ ਕਿਸੇ ਨੂੰ ਪਤਾ ਲੱਗੇ ਤਾਂ ਉਹਨਾਂ ਦੇ ਘਰੇ ਪਹੁੰਚਦੇ ਕੀਤੇ ਜਾਣ। ਉਹ ਕਹਿੰਦੇ ਭੈਣ ਆਹ ਕਿਹੜਾ ਹੋਕਾ, ਨਾਲੇ ਸਰੀਰ ਛੱਡ ਗਿਆ, ਨਾਲੇ ਗੁੰਮ ਹੋ ਗਿਆ, ਨਾਲੇ ਘਰੇ ਪਹੁੰਚਦਾ ਕਰੋ।
ਨਾਲੇ ਨਾਲੇ ਗੋਮ ਹੋ ਗਿਆ। ਹਾਂ
ਹੈਂ, ਇਹ ਕਿਹੜਾ ਹੋਕਾ ਹੈ?
ਹਾਂ
ਤਿੰਨੀ ਚਾਰੀ ਪਿੰਡੀ ਹੋਕਾ, ਪਿੰਡਾਂ ਵਾਲੇ ਵੀ ਸਸੋ ਪੰਜ ਚ ਪਾਤੇ ਵੀ ਬੰਦਾ ਮਰ ਗਿਆ, ਭੱਜ ਵੀ ਗਿਆ ਯਾਰ, ਕਿੱਧਰ ਗਿਆ, ਸਮਝ ਨਾ ਆਵੇ ਕਿਸੇ ਨੂੰ।
ਹਾਂ, ਗਿਆ ਕੀ ਗੱਲ ਕੀ ਬਣੀ?
ਉਹ ਹੋਕਾ ਜਿਹੋ ਜਿਹਾ ਉਹਨਾਂ ਨੇ ਦੱਸਿਆ ਉਹੋ ਜਿਹਾ ਪਾਠੀ ਨੇ ਦੇਤਾ।
ਹਾਂ ਹਾਂ ਹਾਂ
ਠੀਕ ਹੈ। ਤੇ ਫੇਰ ਇੱਕ ਪਿੰਡ 'ਚ ਹੋਕਾ ਦਵਾਇਆ ਕਿ ਐਂਬੈਸਡਰ ਕਾਰ ਹੈ, ਐਂਬੈਸਡਰ ਕਾਰ ਵਾਲੇ ਨਾਲ ਲੈ ਗਏ।
ਹਾਂ ਹਾਂ
ਭਾਈ ਉਹਨਾਂ ਦਾ ਬਜ਼ੁਰਗ ਹੈ, ਐਂਬੈਸਡਰ ਕਾਰ ਵਾਲੇ ਨੂੰ ਬੇਨਤੀ ਆ ਆਪਣੀ ਇਮਾਨਦਾਰੀ ਨਾਲ ਬਜ਼ੁਰਗ ਮੋੜ ਤੇ, ਵੀ ਇਮਾਨਦਾਰੀ ਨੂੰ ਉਹਨਾਂ ਨੇ ਕਿਹੜਾ ਵੇਚਣਾ ਹੈ।
ਹਾਂ ਹਾਂ
ਉਹ ਕਹਿੰਦੇ ਵੀ ਭੈਣ ਬੜਾ ਚੱਕਰ ਪਿਆ ਯਾਰ। ਉਹ ਉਧਰੋਂ ਪਿੰਡੋਂ ਪਿੰਡੀ ਐਂਬੈਸਡਰ ਲਈ ਫਿਰਨ ਨੇੜੇ ਨੇੜੇ ਪਿੰਡਾਂ 'ਚ ਵੀ ਕਿੱਧਰ ਚੱਲ ਗਏ ਇਹਨੂੰ ਹਨਾ। ਉਹਨਾਂ ਦੀ ਡਿੱਗੀ ਖੋਲੀ ਵੀ ਖਬਰਾਂ ਕੋਈ ਸਿਆਣ ਲੈ।
ਹਾਂ
ਉਹ ਇੱਕ ਨੇ ਆਵਾਜ਼ ਮਾਰੀ, ਓ ਬਾਈ ਉਹ ਰੁਕੋ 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 ਰੁਕੋ, ਕਹਿੰਦਾ ਕਹਿੰਦਾ ਯਾਰ ਇੱਕ ਐਂਬੈਸਡਰ ਕਾਰ ਵਾਲੇ ਆ, ਕਹਿੰਦਾ ਬੁੜਾ ਲੈ ਕੇ ਰਾਤ ਕਿਸੇ ਦੀ ਡੈਡ, ਉਹ ਕਹਿੰਦਾ ਉਹੀ ਆ ਆਵੇ ਪਿਆ ਮਗਰ। ਕਹਿੰਦਾ ਇਹਦਾ ਫਲਾਣੇ ਪਿੰਡ ਦਾ। ਕਹਿੰਦਾ ਕਿੱਥੇ ਗਿਆ ਪਿੰਡ? ਕਹਿੰਦਾ ਅਸੀਂ, ਕਹਿੰਦਾ ਆ ਜਾ ਨਾਲ ਚੱਲ ਵੜ ਭਰਾਵਾ। ਕਹਿੰਦਾ ਮੈਂ ਨਹੀਂ ਪੈਂਦਾ, ਤੁਸੀਂ ਜਾਓ। ਕਹਿੰਦਾ ਜਦੋਂ ਪਿੰਡ 'ਚ ਐਂਬੈਸਡਰ ਵੜੀ ਤੇ ਪਿੰਡ ਵਾਲੇ ਮੁੰਡੇ ਪਹਿਲਾਂ ਹੀ ਬਾਹਰ ਫਿਰਨ, ਰੋਕ ਰੋਕ ਬਾਈ ਡੈੱਡ ਬੋਡੀ ਆ ਕਿ ਹਾਂ। ਅਗੋ ਚਲੋ ਲੱਭ ਗਿਆ ਲੱਭ ਗਿਆ, ਆ ਗਿਆ ਬਾਪੂ ਆ ਗਿਆ, ਮਰੇ ਦਾ ਕੋਈ ਨਾ, ਖੁਸ਼ ਹੋ ਗਿਆ ਸਾਰਾ ਟੱਬਰ।
ਤਾੜ ਹਾਂ ਹਾਂ, ਵੀ ਲੱਭ ਗਿਆ।
ਓਕੇ ਸ਼ੁਕਰ ਆ ਸ਼ੁਕਰ ਆ ਮਾਲਕ ਦਾ ਵਾਹਿਗੁਰੂ। ਆਖੇ ਕਿੱਥੇ ਹੋਆ ਹੁੰਦਾ ਬਾਪੂ?
ਹਾਂ
ਕਾਰ 'ਚ, ਕਾਰ ਉਹਨਾਂ ਨੇ ਖਾਲੀ ਜਾ ਲਈ ਦੋਨਾਂ ਨੇ।
ਹਾਂ
ਅਗੇ ਤਾਂ ਇਕੱਲੇ ਹੀ ਆਏ, ਅਗੇ ਬਜ਼ੁਰਗ ਨਹੀਂ ਲਿਆਏ ਬਈ। ਕਹਿੰਦਾ ਡਿੱਗੀ 'ਚ ਹੈ।
ਹਾਂ
ਉਹ ਕਹਿੰਦਾ ਡਿੱਗੀ 'ਚ ਹੈ ਕਿ ਉੱਥੇ ਹੀ ਪਿਆ। ਕਹਿੰਦਾ ਕਿਉਂ ਹੋਰ ਅਸੀਂ ਮੰਜੇ ਤੇ ਪਾਉਣੇ ਨਾਲ ਆਪਦੇ, ਸਾਨੂੰ ਤਾਂ ਪਤਾ ਹੀ ਨਹੀਂ ਕਿੱਥੇ ਪਿਆ ਇਹ।
ਹਾਂ, ਗਾਂਹ ਨੂੰ ਫੇਰ ਵੀ ਨਹੀਂ ਕੀਤਾ।
ਸਾਨੂੰ ਤਾਂ ਹੁਣ ਪਤਾ ਲੱਗਿਆ, ਇਹ ਤਾਂ ਭਰਾਵਾ ਲੱਭਦੇ ਫਿਰਦੇ ਆ।
ਹਾਂ
ਉਹ ਅਸੀਂ ਹੋਕਾ ਦਵਾ ਦਵਾ ਕਮਲੇ ਹੋਏ ਪਏ ਯਾਰ, ਤੁਹਾਨੂੰ ਪਤਾ ਨਹੀਂ ਬੰਦਾ ਨਾਲ ਲੈ ਗਏ ਤੁਸੀਂ।
ਹਾਂ
ਉਹ ਕਹਿੰਦਾ ਯਾਰ ਸਾਡਾ ਬਾਈ ਕੀ ਕਸੂਰ ਹੈ, ਇਹ ਇਹਨਾਂ ਨੇ ਇੱਥੇ ਡੈੱਡ ਬੋਡੀ ਲਾਹੀ ਆ, ਬੁੜੀਆਂ ਰੋਂਦੀਆਂ ਵੇਖੀਆਂ ਸੀ।
ਹਾਂ ਹਾਂ
ਅਗੇ ਉਹਦਾ ਸਾਲਾ ਉਹ ਜਰਾਬੀ ਨੂੰ ਰੋਈ ਗਈਆਂ ਕਿ ਉਹਨੂੰ ਲਾਹ ਲਿਆ ਤੁਸੀਂ, ਅਗੇ ਡੈੱਡ ਬੋਡੀ ਤਾਂ ਤੁਸੀਂ ਲੈ ਗਏ।
ਹਾਂ
ਉਹ ਕਹਿੰਦਾ ਫੇਰ ਹੁਣ ਲਾਹੋ। ਅਗੇ ਜਦੋਂ ਲਾਹਿਆ ਬਾਪੂ ਦਾ ਚੌਕਾ ਬਣ ਗਿਆ।
ਹਾਂ,
ਸਾਰੀ ਰਾਤ ਦਾ ਉਵੇਂ ਹੀ ਪਿਆ ਸੀ, ਉਵੇਂ ਹੀ ਪਿਆ। ਉਹ ਸਿਆਣੇ ਬੰਦੇ ਕਹਿੰਦੇ ਇਹਨੂੰ ਗਰਮ ਜਿਹਾ ਕਰਕੇ ਸਿੱਧਾ ਕਰੋ ਅਗੇ, ਫੇਰ ਮੰਜੇ ਤੇ ਪਊ ਇਹ, ਨਹੀਂ ਤਾਂ ਇਹਦਾ ਟਰੇ ਜੀ ਬਣਾਤਾ ਸਹੁਰੇ ਤੇ।
ਇਕੱਠਾ ਹੋ ਗਿਆ। ਹਾਂ
ਉਹ ਬੁੜਾ ਰਾਤ ਦਾ। ਦਾਰੂ ਇਹੋ ਜਿਹੀ ਚੀਜ਼ ਆ ਬਾਬਾ, ਦਾਰੂ 'ਚ ਬਾਪੂ ਦਾ ਕੋਈ ਫਿਕਰ ਹੀ ਨਾ।
ਹਾਂ ਹਾਂ ਹਾਂ
ਠੀਕ ਹੈ, ਮਸਾਂ ਬਾਪੂ ਖਿੱਚ ਧੂ ਕੇ ਸਿੱਧਾ ਕਰਕੇ ਮੰਜੇ ਨਾਲ ਬੰਨੇਗਾ ਲੱਤਾਂ ਲੁੱਤਾਂ ਬਾਹਾਂ ਬੂਹਾਂ ਵੀ ਇੱਥੇ ਰੱਖੋ ਦਸ ਮਿੰਟ, ਫੇਰ ਆਕੜ ਜੂ। ਡਾਕਟਰ ਕਹਿੰਦਾ ਐਂ ਰਹੂ ਫਿਰ ਹਨਾ, ਤੇ ਨਹੀਂ ਕਹਿੰਦਾ ਇਹਨੇ ਐ ਲੱਕੜਾਂ 'ਚ ਵੀ ਐਂ ਰਹੂ, ਇਹ ਉੱਠ ਕੇ ਬਹਿ ਜੂ, ਫਿਰ ਉੱਥੇ ਲੱਤਾਂ ਤੜਾਉਂਦੇ ਫਿਰੋਗੇ ਭੱਜੋਗੇ ਹਨਾ। ਫੇਰ ਜੱਗਾ ਕਹਿੰਦਾ ਭਰਾਵਾ ਸਾਡੀ ਜਾਨ ਛੁੱਟੀ। ਕਹਿੰਦਾ ਉਹ ਕਹਿੰਦਾ ਦੂਜਾ ਕਰੀ ਜਾਵੇ, ਕਹਿੰਦਾ ਜਿਨ੍ਹਾਂ ਦਾ ਪਿਓ ਸੀ, ਉਹ ਕਹਿੰਦਾ ਬਈ ਆ ਮੈਂ ਤੈਨੂੰ ਸੰਸਕਾਰ ਤੇ ਆਉਣ ਨੂੰ ਵੀ ਕਿਹਾ ਸੀ। ਉਹ ਕਹਿੰਦਾ ਆ ਗਈ। ਕਹਿੰਦਾ ਆ ਤਾਂ ਗਏ ਬਾਈ।
ਆ ਗਏ।
ਕਹਿੰਦਾ ਸੰਸਕਾਰ ਵਾਲਾ ਸਿਸਟਮ ਹੀ ਸਾਡੇ ਕੋਲੇ ਸੀ, ਤੁਹਾਡਾ ਤਾਮ ਝਾਮ ਹੀ ਸਾਡੇ ਕੋਲੇ ਸੀ, ਸੰਸਕਾਰ ਕਰਨਾ ਕਾਹਦਾ ਸੀ।
ਮੇਨ ਚੀਜ਼ ਹੀ ਸਾਡੇ।